ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਸਦਭਾਵਨਾ ਦਲ ਦੇ ਪ੍ਰਧਾਨ ਗੁਰਵਤਨ ਸਿੰਘ ਮੁਲਤਾਨੀ, ਭਾਈ ਬਲਦੇਵ ਸਿੰਘ ਵਡਾਲਾ, ਜੋ ਕਿ 328 ਸਰੂਪਾਂ ਵਾਸਤੇ 5 ਸਾਲ ਤੋਂ ਉੱਪਰ ਹੋ ਗਏ, ਜੋ ਭਾਈ ਸਾਹਿਬ ਕਰਦੇ ਪਏ ਨੇ, ਬਹੁਤ ਵਧੀਆ ਤਰੀਕੇ ਨਾਲ ਕਰਦੇ ਪਏ ਨੇ। ਦੂਸਰਾ ਇਹ ਹੈ ਵੀ ਭਾਈ ਸਾਹਿਬ ਵਰਗਾ ਬੰਦਾ ਸਾਨੂੰ ਕੋਈ ਨਹੀਂ ਮਿਲਣਾ, ਬਾਕੀ ਸਾਰੇ ਖਾਣ ਵਾਲੇ ਆ, ਇੱਕ ਹੀ ਹੱਕ ਔਰ ਸੱਚ ਪਿੱਛੇ ਲੜਨ ਵਾਲਾ ਵਡਾਲਾ ਸਾਹਿਬ ਹੈ। ਤੇ ਹਰ ਇੱਕ ਦਾ ਫਰਜ਼ ਬਣਦਾ ਸਾਡਾ ਵੀ ਅਸੀਂ ਵਡਾਲੇ ਸਾਹਿਬ ਦਾ ਸਾਥ ਦਈਏ। ਉਹ ਬਿਲਕੁਲ ਹੱਕ ਔਰ ਸੱਚ ਪਿੱਛੇ ਲੜਨ ਵਾਲਾ ਆਦਮੀ ਹੈ, ਉਹ ਆਪਣੇ ਪਿੱਛੇ ਨਹੀਂ ਲੜਦਾ, ਸੱਚ ਪਿੱਛੇ ਲੜਦਾ। ਦੂਸਰਾ ਇਹ ਹੈ ਵੀ ਜਿਹੜੀ ਦੀਵਾਲੀ ਦਾ ਤਿਉਹਾਰ ਆ ਰਿਹਾ, ਉਹ ਦੀਵਾਲੀ ਦਾ ਤਿਉਹਾਰ ਅਸੀਂ ਕਿਸ ਕਾਸੇ ਮਨਾਉਂਦੇ ਹਾਂ? ਸ੍ਰੀ ਹਰਗੋਬਿੰਦ ਸਿੰਘ ਜੀ, 52 ਰਾਜੇ ਜਿਹੜੇ ਹਿੰਦੂ ਰਾਜੇ ਸੀ, ਉਹਨਾਂ ਨੂੰ ਗਵਾਲੀਅਰ ਦੇ ਰਾਜ ਵਿੱਚੋਂ ਕਢਾਇਆ ਉਹਨਾਂ ਨੇ। ਪਹਿਲੇ ਕਹਿੰਦੇ ਵੀ ਇਹਨਾਂ ਨੂੰ ਰਿਹਾ ਕਰੋ, ਫਿਰ ਮੈਂ ਰਿਹਾ ਹੋਵਾਂਗਾ। ਉਹਨਾਂ ਨੂੰ ਰਿਹਾ ਕਰਕੇ ਇਹ ਉਹਨਾਂ ਨੂੰ ਨਾਲ ਹੀ ਲੈ ਕੇ ਆਏ ਆ। ਇਹ ਅੰਮ੍ਰਿਤਸਰ ਚਲੇ ਗਏ। ਅੰਮ੍ਰਿਤਸਰ ਤੋਂ ਦੀਪਮਾਲਾ ਜਿਹੜੀ ਹੈ, ਇਹਨਾਂ ਦੀ ਆਉਣ ਦੀ ਖੁਸ਼ੀ ਵਿੱਚ ਦੀਪਮਾਲਾ ਕੀਤੀ ਗਈ ਹੈ। ਇਸ ਕਰਕੇ ਅਸੀਂ ਦੀਵਾਲੀ ਮਨਾਉਂਦੇ ਹਾਂ। ਪੂਰੇ ਵਰਲਡ 'ਚ ਜਿੰਨੇ ਵੀ ਇਨਸਾਨ ਨੇ, ਉਹ ਸਾਰਿਆਂ ਨੂੰ ਬਹੁਤ ਬਹੁਤ ਦੀਵਾਲੀ ਦੀਆਂ ਮੁਬਾਰਕਾਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।